ਅੱਜ ਮੇਰਾ ਇਹ ਮੈਸੇਜ ਪੋਸਟ ਕਰਨ ਦਾ ਜਿਹੜਾ ਮਕਸਦ ਆ ਨਾ, ਉਹ ਇਹ ਆ ਕਿ ਸਾਨੂੰ ਇਸ ਵੇਲੇ ਆਪਣੇ ਮਨਾਂ ਦੀ ਤੇ ਆਪਣੀਆਂ ਸੋਚਾਂ ਦੀ ਜਿਹੜੀ ਆ ਉਹ ਰਾਖੀ ਕਰਨ ਦੀ ਜ਼ਰੂਰਤ ਆ। ਸਾਨੂੰ ਜ਼ਰੂਰਤ ਆ ਕਿ ਅਸੀਂ ਆਪਣੇ ਮਨ ਦੀ ਰਾਖੀ ਕਰੀਏ, ਅਸੀਂ ਆਪਣੀਆਂ ਸੋਚਾਂ ਦੀ ਰਾਖੀ ਕਰੀਏ। ਕਿ ਦੇਖੋ, ਇੱਕ ਨਾ ਬੜਾ ਵੱਡਾ ਹਥਿਆਰ ਆ ਵੈਰੀ ਦਾ, ਔਰ ਉਸ ਹਥਿਆਰ ਦਾ ਨਾਮ ਆ ਗੁੱਸਾ। ਜਿਹੜਾ ਗੁੱਸਾ ਆ, ਜਦੋਂ ਉਹ ਮਨੁੱਖ ਨੂੰ ਆ ਜਾਂਦਾ ਆ ਤੇ ਅਕਲ ਉਦੋਂ ਹੀ ਖਤਮ ਹੋ ਜਾਂਦੀ ਆ। ਜਦੋਂ ਗੁੱਸਾ ਦਿਮਾਗ ਦੇ ਵਿੱਚ ਆ ਜਾਂਦਾ ਆ ਨਾ, ਤੇ ਮਨੁੱਖ ਦੀ ਸੋਚ ਉਦੋਂ ਮਤਲਬ ਉੱਡ ਜਾਂਦੀ ਆ, ਉਦੋਂ ਉਹਦੀ ਸਮਝ ਜਿਹੜੀ ਉਹ ਰਹਿੰਦੀ ਨਹੀਂ। ਤੇ ਜਦੋਂ ਸਮਝ ਹੀ ਨਹੀਂ ਰਹੇਗੀ ਤੇ ਉਹ ਸਮਝਦਾਰਾਂ ਵਾਲਾ ਫੈਸਲਾ ਨਹੀਂ ਲੈ ਸਕੂਗਾ। ਉਸ ਵੇਲੇ ਜਿਸ ਇਨਸਾਨ ਦੇ ਕੋਲ ਸਮਝ ਨਹੀਂ ਹੋਏਗੀ, ਉਹ ਕੋਈ ਵੀ ਚੰਗਾ ਡਿਸੀਜਨ ਨਹੀਂ ਲੈ ਸਕਦਾ। ਇਸ ਲਈ ਸਾਨੂੰ ਨਾ ਬਹੁਤ ਜ਼ਿਆਦਾ ਜ਼ਰੂਰੀ ਆ ਕਿ ਗੁੱਸਾ ਜਦੋਂ ਤੁਹਾਨੂੰ ਆਉਣ ਲੱਗਦਾ ਨਾ, ਗੁੱਸਾ, ਬਸ ਉਸ ਥਾਂ ਤੋਂ ਖਿਸਕ ਜਾਓ, ਉਸ ਸਿਚੁਏਸ਼ਨ ਚੋਂ ਬਾਹਰ ਆ ਜਾਓ, ਉਸ ਗੱਲਬਾਤ ਨੂੰ ਉੱਥੇ ਹੀ ਬੰਦ ਕਰ ਦਿਓ, ਉਸ ਚੀਜ਼ ਨੂੰ ਉੱਥੇ ਹੀ ਖਤਮ ਕਰ ਦਿਓ। ਜਿਹੜੀ ਵੀ ਚੀਜ਼ ਤੁਹਾਨੂੰ ਗੁੱਸੇ ਵੱਲ ਨੂੰ ਲੈ ਕੇ ਜਾਂਦੀ ਹੈ, ਜਿਸ ਚੀਜ਼ ਵੱਲ ਦੇਖ ਕੇ ਤੁਹਾਨੂੰ ਗੁੱਸਾ ਆਉਂਦਾ, ਜਿਸ ਪਰਸਨ ਵੱਲ ਤੁਹਾਨੂੰ ਦੇਖ ਕੇ ਗੁੱਸਾ ਆਉਂਦਾ ਨਾ, ਤੇ ਕੁਝ ਦੇਰ ਲਈ ਬੇਸ਼ੱਕ ਉਸ ਪਰਸਨ ਦੇ ਨਾਲੋਂ ਵੱਖਰੇ ਹੋ ਜਾਓ, ਕੁਝ ਦੇਰ ਲਈ ਉਹਦੇ ਨਾਲੋਂ ਵੱਖਰੇ ਹੋ ਜਾਓ, ਕਿਉਂਕਿ ਇਸ ਵੇਲੇ ਵੈਰੀ ਗੁੱਸੇ ਨੂੰ ਐਡਾ ਜ਼ਬਰਦਸਤ ਹਥਿਆਰ ਬਣਾ ਕੇ ਵਰਤਣ ਜਾ ਰਿਹਾ ਯਾਰ, ਵਰਤ ਰਿਹਾ ਹੈ ਕਿ ਇਨਸਾਨ ਦੀ ਸਮਝ ਜਿਹੜੀ ਉਹ ਖਤਮ ਹੋ ਜਾਂਦੀ। ਇੰਨਾ ਗੁੱਸਾ ਆਉਂਦਾ ਇਨਸਾਨ ਨੂੰ ਕਿ ਉਹਨੂੰ ਜੀਣਾ ਹੀ ਜਿਹੜਾ ਹੈ ਨਾ, ਜੀਣਾ ਉਹ ਉਹੀ ਭੁੱਲ ਜਾਂਦਾ ਕਿ ਮੈਂ ਜੀਣਾ ਆ, ਇਹ ਜੀਵਨ ਕਿੰਨਾ ਕੀਮਤੀ ਆ। ਤਾਂ ਇੰਨਾ ਗੁੱਸਾ ਕਿ ਬੰਦਾ ਰੇਲ ਗੱਡੀ ਦੇ ਹੇਠਾਂ ਜਾ ਕੇ ਆ ਗਿਆ, ਇੰਨਾ ਗੁੱਸਾ ਕਿ ਉਹਨੇ ਜ਼ਹਿਰ ਪੀ ਲਿਆ, ਇੰਨਾ ਗੁੱਸਾ ਕਿ ਉਹਨੇ ਫਾਹਾ ਲਾ ਲਿਆ। ਆਪਾਂ ਹੁਣ ਕੱਲ੍ਹ ਜਿਹੜੀ ਆ ਉਹ ਸੁਸ਼ਾਂਤ ਦੀ ਖਬਰ ਆਪਾਂ ਸਾਰਿਆਂ ਨੇ ਦੇਖੀ ਆ ਵੀਡੀਓ ਤੇ, ਰੀਅਲੀ ਸੈਡ, ਬਟ ਉਹਨੇ ਇਦਾਂ ਕੀਤਾ। ਜਿਹੜਾ ਸੁਸਾਈਡ ਕਰ ਲੈਂਦਾ ਨਾ, ਸੁਸਾਈਡ ਕਰ ਲੈਣਾ ਜਿਹੜਾ ਆ ਉਹ ਸਿਚੁਏਸ਼ਨ ਦਾ ਹੱਲ ਨਹੀਂ ਹੁੰਦਾ, ਉਹ ਸਮੱਸਿਆ ਦਾ ਖਤਮ ਹੋਣਾ ਨਹੀਂ ਹੁੰਦਾ। ਸਮੱਸਿਆ ਤੇ ਹਰੀ ਆ। ਉਸੇ ਤਰ੍ਹਾਂ ਤੁਸੀਂ ਆਪਣੇ ਆਪ ਨੂੰ ਖਤਮ ਕਰ ਲਿਆ ਤਾਂ ਮਤਲਬ ਤੁਸੀਂ ਹਾਰ ਗਏ, ਤੁਸੀਂ ਹਾਰ ਮੰਨ ਲਈ। ਹਾਰਨਾ ਨਹੀਂ ਆ, ਜ਼ਿੰਦਗੀ ਤੋਂ ਹਾਰੋ ਨਾ। ਹੋ ਸਕਦਾ ਅੱਜ ਤੁਹਾਡੇ ਕੋਲ ਖਾਣ ਨੂੰ ਨਾ ਹੋਵੇ, ਕੱਲ੍ਹ ਨੂੰ ਵੀ ਤੁਹਾਡੇ ਕੋਲ ਨਾ ਹੋਵੇ, ਪਰ ਇਸ ਕਰਕੇ ਕਿ ਸਾਡੇ ਕੋਲ ਖਾਣ ਨੂੰ ਹੈ ਨਹੀਂ ਤੇ ਸ਼ਾਇਦ ਸਾਨੂੰ ਪਰਸੋਂ ਵੀ ਨਹੀਂ ਮਿਲਣਾ, ਤੇ ਤੁਸੀਂ ਹਥਿਆਰ ਸਿੱਟ ਦਵੋ, ਨਹੀਂ। ਤੁਸੀਂ ਜੀਣ ਦੀ ਆਸ਼ਾ ਦੇ ਜ਼ੋਰ ਦੇ ਨਾਲ, ਜੀਣ ਦੀ ਆਸ ਦੀ ਐਨਰਜੀ ਦੇ ਨਾਲ ਜੀਵੋ ਕਿ ਮੈਂ ਜੀਵਾਂਗਾ, ਮੈਂ ਜੀਵਾਂਗਾ, ਮੇਰਾ ਜਿਹੜੀ ਅੱਜ ਦੀ ਸਿਚੁਏਸ਼ਨ ਆ ਨਾ, ਉਹ ਕੱਲ੍ਹ ਨੂੰ ਨਹੀਂ ਹੋਏਗੀ। ਇਸ ਫੇਥ ਦੇ ਨਾਲ, ਇਸ ਹੋਪ ਦੇ ਨਾਲ ਔਰ ਪਰਮੇਸ਼ਵਰ ਦੇ ਉੱਤੇ ਭਰੋਸਾ ਰੱਖ ਕੇ ਜੀਵੋ ਔਰ ਤੁਸੀਂ ਜ਼ਰੂਰ ਆਪਣੀਆਂ ਸਿਚੁਏਸ਼ਨਸ ਉੱਤੇ ਫਤਿਹ ਪਾ ਲਓਗੇ। ਕੋਈ ਤੁਹਾਨੂੰ ਦੁੱਖ ਦੇ ਰਿਹਾ ਆ ਔਰ ਤੁਸੀਂ ਆਪਣੇ ਆਪ ਨੂੰ ਫਿਨਿਸ਼ ਕਰ ਰਹੇ ਆ, ਕਿੰਨੀ ਕੁ ਅਕਲ ਵਾਲਾ ਕੰਮ ਹੈ ਇਹ? ਬਿਲਕੁਲ ਵੀ ਅਕਲ ਵਾਲਾ ਕੰਮ ਨਹੀਂ ਹੈਗਾ।
ਮਤਲਬ ਤੁਸੀਂ ਆਪਣੇ ਆਪ ਨੂੰ ਖਤਮ ਕਰਕੇ ਤੁਸੀਂ ਉਹਦਾ ਕੀ ਵਿਗਾੜ ਲਿਆ ਜਿਹੜਾ ਤੁਹਾਨੂੰ ਦੁੱਖ ਦਿੰਦਾ ਸੀ? ਉਹਨੂੰ ਤਾਂ ਕੋਈ, ਮਤਲਬ ਉਹ ਤਾਂ ਖੁਸ਼ ਹੋਏਗਾ ਨਾ ਜਿਹੜਾ ਆਲਰੇਡੀ ਤੁਹਾਨੂੰ ਦੁੱਖ ਦੇ ਰਿਹਾ ਸੀ ਤੇ ਤੁਸੀਂ ਉਹਦੇ ਰਾਹ ਦੇ ਵਿੱਚੋਂ ਨਿਕਲ ਗਏ, ਤਾਂ ਮਤਲਬ ਤੁਸੀਂ ਉਹਨੂੰ ਖੁਸ਼ੀ ਦੇ ਦਿੱਤੀ, ਬਜਾਏ ਇਹਦੇ ਕਿ ਤੁਸੀਂ ਖੁਦ ਵੀ ਖੁਸ਼ ਹੁੰਦੇ ਤਾਂ ਕਿੰਨਾ ਚੰਗਾ ਹੁੰਦਾ ਕਿ ਤੁਸੀਂ ਉਹਨੂੰ ਜਿਹੜਾ ਹੈ ਕੁਇਟ ਕਰ ਜਾਓ, ਤੁਸੀਂ ਉਹਨੂੰ ਛੱਡ ਦਿਓ, ਤੁਸੀਂ ਉਹਨੂੰ ਨਾ ਬੁਲਾਓ ਜਿਹੜਾ ਤੁਹਾਡੇ ਤੋਂ ਖੁਸ਼ ਨਹੀਂ ਆ। ਤੁਸੀਂ ਉਹਦੇ ਨਾਲ ਬੇਸ਼ੱਕ ਬੋਲਣਾ ਬੰਦ ਕਰ ਦਿਓ, ਪਰ ਆਪਣੀ ਜ਼ਿੰਦਗੀ ਦੀ ਜੰਗ ਨੂੰ ਨਾ ਹਾਰੋ। ਇੱਕ ਬੜਾ ਫੇਮਸ Song ਸੀਗਾ ਪੁਰਾਣੇ ਸਮਿਆਂ ਦੇ ਵਿੱਚ, "ਜ਼ਿੰਦਗੀ ਹਰ ਕਦਮ ਇੱਕ ਨਈ ਜੰਗ ਹੈ, ਜੀਤ ਜਾਏਂਗੇ ਹਮ ਤੂੰ ਅਗਰ ਸੰਗ ਹੈ।" ਸ਼ਾਇਦ ਮੇਰੀ ਜੰਗ ਮੂਵੀ ਦਾ, ਜਦੋਂ ਮੇਰੇ ਖਿਆਲ ਇਹ ਮੂਵੀ ਆਈ ਸੀ ਉਦੋਂ ਮੇਰਾ ਬਰਥ ਹੋਇਆ ਸੀਗਾ। ਤਾਂ ਮੇਰੇ ਪਾਪਾ ਦੱਸਦੇ ਹੁੰਦੇ ਕਿ ਅਸੀਂ ਫਰਸਟ ਮੂਵੀ ਜਿਹੜੀ ਆ ਥੀਏਟਰ ਦੇ ਵਿੱਚ ਇਹ ਦੇਖੀ ਸੀਗੀ। That's why ਮੈਨੂੰ ਯਾਦ ਆ ਕਿ ਪਾਪਾ ਨੇ ਇਹ ਮੂਵੀ ਜਿਹੜੀ ਆ ਉਹ ਦੇਖੀ ਸੀਗੀ। ਔਰ ਉਹ ਇਹ Song ਜਿਹੜਾ ਆ ਉਹ ਬੜਾ ਪਲੇ ਹੁੰਦਾ ਸੀ ਉਸ ਟਾਈਮ ਦੇ ਵਿੱਚ, ਬੱਸਾਂ ਦੇ ਵਿੱਚ, ਗੱਡੀਆਂ ਦੇ ਵਿੱਚ। ਤਾਂ ਮਤਲਬ ਅੱਛਾ Song ਸੀਗਾ ਜਿਹਦੀ ਅੱਛੀ ਸੈਂਸ ਨਿਕਲਦੀ ਸੀਗੀ। ਤਾਂ ਇਹ ਜਿਹੜੀ ਜ਼ਿੰਦਗੀ ਆ ਨਾ, ਇਹ ਇੱਕ ਜੰਗ ਆ। ਹਰ ਕਦਮ, ਹਰ ਕਦਮ ਤੇ ਇੱਕ ਨਵੀਂ ਜੰਗ ਆ, ਹਰ ਕਦਮ ਤੇ ਇੱਕ ਨਵੀਂ ਜੰਗ ਆ। ਪਰ ਅਸੀਂ ਜਿੱਤਣਾ ਆ ਇਹਨੂੰ, ਅਸੀਂ ਹਾਰਨਾ ਨਹੀਂ ਆ। ਉਹ ਮੈਨੂੰ ਨਹੀਂ ਪਤਾ ਕਿ ਉਹ ਜਿਹੜਾ ਹੀਰੋ ਹੋਊਗਾ ਉਹ ਕਿਹਨੂੰ ਕਹਿ ਰਿਹਾ ਕਿ "जीत जाएंगे हम तू अगर संग है", ਪਰ ਮੈਂ ਇਹ ਕਹਿੰਨੀ ਕਿ जीत जाएंगे हम अगर परमेश्वर संग है, अगर यीशु हमारे संग है, ਅਗਰ ਸਰਵ ਸ਼ਕਤੀਮਾਨ ਪਰਮੇਸ਼ਵਰ ਸਾਡੇ ਸੰਗ ਹੈ, ਤੇ ਅਸੀਂ ਇਸ ਜੰਗ ਨੂੰ ਜਿਹੜਾ ਹੈ ਨਾ ਉਹ ਜਿੱਤ ਜਾਵਾਂਗੇ। ਔਰ ਜ਼ਰੂਰ ਜਿੱਤਾਂਗੇ, ਅਸੀਂ ਇਸ ਜੰਗ ਨੂੰ ਹਾਰਾਂਗੇ ਨਹੀਂ। ਔਰ ਅਸੀਂ ਇਹ ਲੜਾਈ ਲੜਨੀ ਹੈ। ਔਰ ਇਸ ਲਈ ਮੈਂ ਤੁਹਾਨੂੰ ਕਹਿੰਦੀ ਕਿ ਗੁੱਸੇ ਤੋਂ ਬਚੋ। ਗੁੱਸਾ ਤੁਹਾਨੂੰ ਬਿਲਕੁਲ, ਗੁੱਸੇ ਦੇ ਵਿੱਚ ਤੁਸੀਂ ਕਿਸੇ ਨੂੰ ਕੁੱਟ ਦਿੰਦੇ ਆ, ਗੁੱਸੇ 'ਚ ਤੁਸੀਂ ਕਿਸੇ ਨੂੰ ਗਾਲ ਕੱਢ ਦਿੰਦੇ ਆ, ਗੁੱਸੇ 'ਚ ਤੁਸੀਂ ਭਾਂਡੇ ਭੰਨ ਦਿੰਦੇ ਆ। ਤੁਹਾਨੂੰ ਪਤਾ ਗੁੱਸਾ ਜਿਹੜਾ ਆ ਇਨਸਾਨ ਨੂੰ ਇੰਨਾ ਕਮਲਾ ਕਰ ਦਿੰਦਾ ਕਿ ਗੁੱਸੇ ਦੇ ਵਿੱਚ ਜਦੋਂ ਇਨਸਾਨ ਹੁੰਦਾ ਨਾ, ਉਹ ਖਿੱਚ ਕੇ ਬੂਹੇ 'ਚ ਲੱਤ ਮਾਰਦਾ ਆ, ਕੁਰਸੀਆਂ ਨੂੰ ਚੱਕ ਕੇ ਮਾਰਦਾ ਆ, ਭਾਂਡਿਆਂ ਨੂੰ ਚੱਕ ਕੇ ਮਾਰਦਾ। ਉਸ ਵੇਲੇ ਉਹਨੂੰ ਲੱਗਦਾ ਜਿੱਦਾਂ ਜਿਹੜੀ ਉਹਨੇ ਬੂਹੇ 'ਚ ਲੱਤ ਮਾਰੀ, ਜਿੱਦਾਂ ਬੂਹੇ ਨੂੰ ਬਹੁਤ ਪੀੜ ਹੋਈ ਹੋਊਗੀ। ਬੂਹੇ ਨੂੰ ਕੀ ਫੀਲਿੰਗ ਆਈ ਹੋਊਗੀ? ਇੱਕ ਦਰਵਾਜ਼ਾ ਆ, ਉਹਨੂੰ ਕੀ ਫੀਲਿੰਗ ਆਈ ਹੋਊਗੀ ਤੁਹਾਡੀ ਲੱਤ ਵੱਜੀ? ਕੋਈ ਫੀਲਿੰਗ ਨਹੀਂ। ਤੁਸੀਂ ਕੁਰਸੀ ਨੂੰ ਚੱਕ ਕੇ ਮਾਰਿਆ, ਕੁਰਸੀ ਹੋ ਸਕਦਾ ਉਹਦੀ ਬਾਹੀ ਟੁੱਟ ਜਾਵੇ, ਕੁਰਸੀ ਦੀ ਲੱਕੜ ਟੁੱਟ ਜਾਵੇ ਜਾਂ ਕੁਝ ਵੀ ਨੁਕਸਾਨ ਹੋ ਜਾਵੇ, ਪਰ ਕੁਰਸੀ ਨੂੰ ਕੀ ਪੇਨ ਹੋਈ? ਨੁਕਸਾਨ ਤੁਸੀਂ ਕਿਹਦਾ ਕੀਤਾ? ਖੁਦ ਦਾ ਕੀਤਾ। ਆਪਣੀ ਅਕਲ ਨੂੰ ਗਵਾਇਆ, ਆਪਣੇ ਸਮੇਂ ਦੀ ਬਰਬਾਦੀ ਕੀਤੀ, ਆਪਣੇ ਸਾਰੇ ਇਮੋਸ਼ਨਸ ਨੂੰ, ਕਿੰਨੇ ਤੁਸੀਂ ਨੈਗੇਟਿਵ ਕੈਮੀਕਲਸ ਆਪਣੀ ਬਾਡੀ ਦੇ ਵਿੱਚ ਜਿਹੜੇ ਆ ਨਾ ਉਹਨਾਂ ਨੂੰ ਰਿਲੀਜ਼ ਕੀਤਾ। ਇਨਸਾਨ ਸਾਰਾ ਦਿਨ ਕੰਮ ਕਰਕੇ ਓਨਾ ਨਹੀਂ ਥੱਕਦਾ ਜਿੰਨਾ ਨਾ ਥੋੜੇ ਜਿਹੇ ਗੁੱਸੇ ਦੇ ਵਿੱਚ ਜਦੋਂ ਆ ਜਾਂਦਾ ਹੈ।
ਤੇ ਜਿੰਨਾ ਉਹਦਾ ਸਰੀਰ ਉਦੋਂ ਥੱਕ ਜਾਂਦਾ ਨਾ ਗੁੱਸੇ ਦੇ ਵਿੱਚ, ਮੇਰੇ ਖਿਆਲ 'ਚ ਜੇ ਉਹ 10 ਘੰਟੇ ਕੰਮ ਕਰੇ ਇਨਸਾਨ, ਓਨਾ ਨਹੀਂ ਥੱਕਦਾ, ਜੇ ਉਹ 10 ਮਿੰਟ ਗੁੱਸੇ ਦੇ ਵਿੱਚ ਰਹਿ ਜਾਵੇ, ਜਿੰਨਾ ਉਹ ਥੱਕ ਜਾਂਦਾ, ਜਿੰਨੀ ਉਹਦੀ ਬਾਡੀ ਟਾਇਰਡ ਹੋ ਜਾਂਦੀ। ਸਾਰੀ ਐਨਰਜੀ ਜਿਹੜਾ ਗੁੱਸਾ ਹੈ ਉਹ ਸੱਕ ਕਰ ਲੈਂਦਾ, ਚੂਸ ਲੈਂਦਾ ਸਾਰੀ ਐਨਰਜੀ ਨੂੰ। ਤਾਂ ਗੁੱਸੇ ਤੋਂ ਬਚੋ। ਜੇ ਤੁਹਾਨੂੰ ਕਿਸੇ ਨੇ ਗਾਲ ਕੱਢੀ ਨਾ, ਤੁਸੀਂ ਮਹਾਨ ਆ ਜੇ ਤੁਸੀਂ ਉਸ ਗਾਲ ਦਾ ਜਵਾਬ ਨਹੀਂ ਦਿੱਤਾ। ਜੇ ਤੁਹਾਨੂੰ ਕਿਸੇ ਨੇ ਕਿਹਾ ਨਾ ਤੂੰ ਮਕਾਰ ਆ, ਤੂੰ ਝੂਠਾ ਆ, ਤੂੰ ਫਰੇਬੀ ਆ, ਤੂੰ ਚੰਗਾ ਨਹੀਂ ਆ, ਤੂੰ ਮਾੜਾ ਆ, ਤੂੰ ਖਰਾਬ ਇਨਸਾਨ ਆ, ਤੂੰ ਬੁਰਾ ਇਨਸਾਨ ਆ, ਤੇ ਮਤਲਬ ਜੇ ਤੁਸੀਂ ਰਿਪਲਾਈ ਨਹੀਂ ਕੀਤੀ ਤਾਂ ਮਤਲਬ ਤੁਸੀਂ ਇਸ ਧਰਤੀ ਤੇ ਸਭ ਤੋਂ ਮਹਾਨ ਹੋ। ਅਰ ਫਿਰ ਉਹਦੀ ਰਿਪਲਾਈ ਨਾ ਕਰਕੇ ਇੰਨਾ ਹੀ ਨਹੀਂ ਕਿ ਤੁਸੀਂ ਇੰਨਾ ਹੀ ਕਰਕੇ ਮਹਾਨ ਨਹੀਂ ਬਣ ਗਏ, ਮਤਲਬ ਇਹ ਨਹੀਂ ਕਿ ਤੁਸੀਂ ਉਦੋਂ ਮੂੰਹ ਨਾਲ ਰਿਪਲਾਈ ਨਹੀਂ ਕੀਤੀ ਪਰ ਤੁਸੀਂ ਅੰਦਰੋਂ ਅੰਦਰ ਰਿੱਝੀ ਜਾਂਦੇ ਆ, ਤਾਂ ਫਿਰ ਤੁਸੀਂ ਉਹਦਾ ਕੀ ਨੁਕਸਾਨ ਕਰ ਰਹੇ? ਪਰ ਜੇ ਉਹਨੇ ਤੁਹਾਨੂੰ ਕਹਿ ਦਿੱਤਾ, ਹਾਂ, ਜੇ ਅਗਰ ਉਹਨੇ ਤੁਹਾਨੂੰ ਸੱਚਾ ਕਿਹਾ ਤਾਂ ਸੁਧਰਨ ਦੀ ਕੋਸ਼ਿਸ਼ ਕਰੋ, ਪਰ ਜੇ ਉਹਨੇ ਤੁਹਾਨੂੰ ਝੂਠਾ ਕਿਹਾ ਤਾਂ ਉਹਨੂੰ FM radio ਸਮਝ ਕੇ ਨਾ, ਰੇਡੀਓ ਮਿਰਚੀ ਸਮਝ ਕੇ, ਤਾਂ ਮਤਲਬ ਕਿ ਉਹ ਇੱਕ ਐਂਟਰਟੇਨਮੈਂਟ ਦਾ ਪ੍ਰੋਗਰਾਮ ਆਇਆ ਸੀ ਤੇ ਨਿਕਲ ਗਿਆ ਉਹਦਾ ਟਾਈਮ, that's all. ਤਾਂ ਆਪਣੇ ਆਪ ਨੂੰ ਕਿਸੇ ਵੀ ਤਰ੍ਹਾਂ ਬਚਾਓ, this way or that way। ਵੱਧ ਤੋਂ ਵੱਧ ਟਾਈਮ ਜਿਹੜਾ ਹੈ ਉਹ ਪਰਮੇਸ਼ਵਰ ਦੇ ਨਾਲ ਗੁਜ਼ਾਰੋ। ਔਰ ਜਿਹੜਾ ਆ ਸੁਸਾਈਡ ਤੋਂ ਬਚੋ। ਇਸ ਚੀਜ਼ ਦੇ ਬਾਰੇ ਸੋਚੋ ਨਾ। ਇਹ ਜਿਹੜੀ ਜ਼ਿੰਦਗੀ ਹੈ ਨਾ, ਤੁਹਾਡੇ ਕੋਲ ਪੂਰੀ ਜਾਇਦਾਦ ਵੀ ਤੁਸੀਂ ਵੇਚ ਲਵੋ, ਇੱਕ ਵਾਰੀ ਇਹ ਖਤਮ ਹੋ ਗਈ ਤੇ ਇਹ ਮੁੜ ਕੇ ਨਹੀਂ ਜੇ ਮਿਲਣੀ। ਔਰ ਇਹ ਜ਼ਿੰਦਗੀ ਬੜੀ ਖੂਬਸੂਰਤ ਆ, ਇਹਦੇ ਚ ਕਿੰਨੇ ਰੰਗ ਆ, ਕਿੰਨੇ ਤੁਹਾਡੇ ਕੋਲ ਦੋਸਤ ਮਿੱਤਰ ਆ, ਭੈਣ ਭਰਾ ਆ। ਔਰ ਇੱਕ ਗੱਲ ਤੁਹਾਨੂੰ ਦੱਸਾਂ ਕਿ ਜੇ ਤੁਸੀਂ ਸੋਚਦੇ ਹੋ ਕਿ ਤੁਸੀਂ ਸੁਸਾਈਡ ਕਰੋਗੇ, ਔਰ ਜੇ ਤੁਸੀਂ ਸੁਸਾਈਡ ਕਰਨ ਤੋਂ ਪਹਿਲਾਂ ਤੁਸੀਂ ਆਪਣੇ ਪਾਪਾਂ ਦਾ ਪਸ਼ਚਾਤਾਪ ਕਰੋ, ਔਰ ਤੁਸੀਂ ਗੁਨਾਹਾਂ ਦੀ ਮਾਫੀ ਵੀ ਮੰਗ ਲਓ, ਔਰ ਤੁਸੀਂ ਪ੍ਰਾਰਥਨਾ ਵੀ ਕਰ ਲਓ ਕਿ ਪ੍ਰਭੂ ਮੇਰਾ ਨਾਮ ਜੀਵਨ ਦੀ ਪੋਥੀ ਦੇ ਵਿੱਚ ਲਿਖਿਆ ਜਾਏ, ਔਰ ਫਿਰ ਤੁਸੀਂ ਸੁਸਾਈਡ ਕਰ ਲਓ, ਤਾਂ ਆਮ ਟੈਲਿੰਗ you ਕਿ ਤੁਸੀਂ ਸਵਰਗ ਨੂੰ ਨਹੀਂ ਜਾਓਗੇ। ਕਿਉਂਕਿ ਬਾਈਬਲ ਦੇ ਵਿੱਚ ਇਦਾਂ ਦਾ ਕੁਝ ਨਹੀਂ ਲਿਖਿਆ, ਪਵਿੱਤਰ ਬਾਣੀ ਦੇ ਵਿੱਚ ਇਦਾਂ ਦਾ ਕੁਝ ਨਹੀਂ ਲਿਖਿਆ ਕਿ ਕੋਈ ਮਨੁੱਖ, ਕਿਉਂਕਿ ਸਾਡੀ ਜ਼ਿੰਦਗੀ ਦੇ ਉੱਤੇ ਸਾਡਾ ਅਧਿਕਾਰ ਨਹੀਂ ਹੈ। ਇਹ ਜ਼ਿੰਦਗੀ ਸਾਨੂੰ ਇੱਕ ਜਿਹੜੀ ਆ ਨਾ ਅਮਾਨਤ ਦਿੱਤੀ ਗਈ ਆ, ਇਹਨੂੰ ਸੰਭਾਲਣਾ ਤੇ ਇਹਦਾ ਸਹੀ ਇਸਤੇਮਾਲ ਕਰਨਾ ਸਾਡਾ ਫਰਜ਼ ਬਣਦਾ ਆ। ਇਸ ਲਈ ਇਹ ਮਤ ਭਰਮ ਕਰੋ ਕਿ ਤੁਸੀਂ ਜੀ ਪ੍ਰਾਰਥਨਾ ਕਰਕੇ ਜ਼ਹਿਰ ਪੀ ਲਓਗੇ ਆਪਣੀਆਂ ਸਿਚੁਏਸ਼ਨਸ ਤੋਂ ਆਜ਼ਾਦ ਹੋਣ ਦੇ ਲਈ ਤੇ ਤੁਸੀਂ ਸਵਰਗ ਨੂੰ ਚੱਲ ਜਾਓਗੇ, ਤੇ ਸਵਰਗ ਨੂੰ ਨਹੀਂ ਜੇ ਜਾ ਹੋਣਾ ਇਦਾਂ। ਸਵਰਗ ਨੂੰ ਜਾਣਾ ਆ ਤੇ ਫਿਰ ਸਾਨੂੰ ਇਹ ਜ਼ਿੰਦਗੀ ਦੀ ਲੜਾਈ ਲੜਨੀ ਪੈਣੀ ਹੈ, ਇੱਕ ਸੁਚੱਜੇ ਤਰੀਕੇ ਦੇ ਨਾਲ, ਪੋਜ਼ਿਟਿਵ ਵੇ ਦੇ ਨਾਲ ਲੜਨੀ ਪੈਣੀ ਆ। ਔਰ ਸਾਨੂੰ ਵੱਧ ਤੋਂ ਵੱਧ ਟਾਈਮ ਜਿਹੜਾ ਹੈ ਨਾ ਉਹ ਪਰਮੇਸ਼ਵਰ ਦੇ ਵਚਨ ਦੇ ਉੱਤੇ, ਪਰਮੇਸ਼ਵਰ ਦੀ ਬਾਣੀ ਦੇ ਉੱਤੇ ਮੈਡੀਟੇਟ ਕਰੋ। ਉਹ ਤੁਹਾਨੂੰ ਬਹੁਤ ਰਿਲੈਕਸ ਕਰਦਾ ਹੈ। ਤੁਹਾਨੂੰ ਜਿੰਨਾ ਰਿਲੈਕਸ ਪਰਮੇਸ਼ਵਰ ਦੀ ਬਾਣੀ ਕਰਦੀ ਨਾ, ਤੁਹਾਨੂੰ ਹੋਰ ਕੋਈ ਪ੍ਰੋਗਰਾਮ ਨਹੀਂ ਕਰ ਸਕਦਾ, ਕੋਈ ਬੰਦਾ ਨਹੀਂ ਤੁਹਾਨੂੰ ਕਰ ਸਕਦਾ। ਸਿਰਫ ਪਰਮੇਸ਼ਵਰ ਦੀ ਬਾਣੀ, ਪਰਮੇਸ਼ਵਰ ਦੀ ਊਰਜਾ ਜਿਹੜੀ ਹੈ ਨਾ, ਉਹ ਸਾਨੂੰ ਰਿਲੈਕਸ।